ਟੀਮ ਪੰਜਾਬੀ ਤੇ National Kabaddi Association of Ontario ਦੇ ਪੇਜ ਤੇ ਤੁਸੀਂ ਦੇਖ ਰਹੇ ਹੋ ਲਾਈਵ ਅੱਜ। ਬਹੁਤ ਬਹੁਤ ਹਾਰਦਿਕ ਸਵਾਗਤ ਹੈ ਦੇਸ਼ਾਂ ਵਿਦੇਸ਼ਾਂ 'ਚ ਜਿੰਨੇ ਵੀ ਦਰਸ਼ਕ ਸਾਨੂੰ ਦੇਖ ਰਹੇ ਨੇ। ਟੂਰਨਾਮੈਂਟ ਬਹੁਤ ਵਧੀਆ ਹੋਇਆ, ਸਕਸੈਸਫੁਲ ਟੂਰਨਾਮੈਂਟ ਹੋਇਆ। National Kabaddi Association of Ontario ਦੇ ਕਰਤਾ ਧਰਤਾ Sukha Mann ਸਾਹਿਬ ਮੇਰੇ ਨਾਲ ਨੇ ਇਸ ਟਾਈਮ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਟੂਰਨਾਮੈਂਟ ਦੀਆਂ ਗੱਲਾਂ ਕਰਾਂਗੇ। ਮਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ National Kabaddi Association of Ontario YouTube channel ਤੇ ਅਤੇ ਟੀਮ ਪੰਜਾਬੀ YouTube channel.
ਧੰਨਵਾਦ ਲੱਕੀ ਜੀ, ਤੁਹਾਡੇ ਸਾਰੇ ਹੀ ਜਿੰਨੇ ਸਰੋਤੇ ਟੀਮ ਪੰਜਾਬੀ ਦੇ ਦੂਰੋਂ ਦੁਰਾਡਿਓਂ ਟਾਈਮ ਟੂ ਟਾਈਮ ਸਾਡੇ ਨਾਲ ਜੁੜਦੇ ਰਹਿੰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਕੈਨ ਸਿੱਖ ਦਾ 40ਵਾਂ ਮੇਲਾ, ਜਿਹੜਾ ਪਿਛਲੇ ਵੀਕ ਰੇਨ ਕਰਕੇ, ਬਹੁਤ ਭਾਰੀ ਮੀਂਹ ਕਰਕੇ ਪੋਸਟਪੋਨ ਹੋ ਗਿਆ ਜੀ, ਬੜਾ ਕਾਮਯਾਬ ਮੇਲਾ ਹੋਇਆ ਜਿਹੜਾ ਅੱਜ ਦਾ, ਜਿਹਦੇ ਵਿੱਚ ਮੇਪਲ ਲੀਫ ਕਬੱਡੀ ਕਲੱਬ ਸਾਡੀ ਉਹ ਭਾਗੀਦਾਰ ਸੀ। ਦੋਨਾਂ ਨੇ ਰਲ ਕੇ ਅੱਜ 40ਵਾਂ ਮੇਲਾ ਕਰਾਇਆ ਜਿਹੜਾ ਬੜਾ ਕਾਮਯਾਬ ਹੋਇਆ। ਸਾਡੇ ਬਜ਼ੁਰਗ ਜਿਹੜੇ 40 ਸਾਲਾਂ ਤੋਂ ਨੌਨ ਸਟਾਪ ਲਗਾਤਾਰ ਬਿਨਾਂ ਮਿਸ ਕੀਤਿਓਂ ਮੇਲਾ ਕਰਦੇ ਆਏ ਆ, ਬੜੇ ਐਪਰੀਸ਼ੀਏਟ ਕਰਦੇ ਆ ਉਹਨਾਂ ਨੂੰ ਅਸੀਂ। ਬਾਕੀ ਸਾਡੀ ਫੈਡਰੇਸ਼ਨ ਜਿਹੜੀ National Kabaddi Association of Ontario and National Kabaddi Association of BC, ਅਸੀਂ ਰਲ ਕੇ ਟੀਮਾਂ ਬਣਾਈਆਂ। ਉਸ ਤੋਂ ਵੀ ਸਭ ਤੋਂ ਵੱਡਾ ਧੰਨਵਾਦ ਸ਼ੱਬਾ ਥਿਆੜਾ ਜੀ ਦਾ, ਜਿਨ੍ਹਾਂ ਨੇ ਕੱਲ੍ਹ ਈਵਨ ਦੋ ਬਿਜ਼ਨਸ ਕਲਾਸ 'ਚ ਵੀ ਤਿੰਨ ਪਲੇਅਰ ਚੱਕ ਕੇ ਲਿਆਂਦੇ, ਕਿਉਂਕਿ ਟਿਕਟ ਨਹੀਂ ਮਿਲਦੀ ਸੀਗੀ। ਸੋ ਬੜਾ ਵੱਡਾ ਧੰਨਵਾਦ ਉਹਨਾਂ ਦਾ, ਸਾਰੀ ਟੀਮ ਪਾਕਿਸਤਾਨ ਦੀ ਖੜ੍ਹੀ ਕਰਤੀ, ਪਲੱਸ ਸਾਡੀ ਟੀਮ 'ਚ ਵੀ ਪਾਕਿਸਤਾਨ ਦੇ ਪਲੇਅਰ ਸੀ ਐਂਡ can ਸਿੱਖ 'ਚ ਵੀ। ਅੱਜ ਮੇਲੇ ਬੜੇ ਡਿਫਰੈਂਟ ਹੋਏ, ਅੱਜ ਲੋਕਾਂ ਨੇ ਬੜਾ ਆਨੰਦ ਮਾਣਿਆ। ਦੇਖਿਆ ਜੀ ਕੱਲਾ ਕੱਲਾ ਮੈਚ ਕਿਵੇਂ ਚੀਕਾਂ ਕਿਲਕਾਰੀਆਂ ਪੈਂਦੀਆਂ ਸੀ। ਇਹ ਚੀਜ਼ ਲੋਕ ਬੜੇ ਲੰਮੇ ਸਮੇਂ ਤੋਂ ਵੇਟ ਕਰਦੇ ਸੀ। ਅੱਜ ਤੱਕ ਕੈਨੇਡਾ ਦੇ ਵਿੱਚ ਕਦੇ ਇਦਾਂ ਨਹੀਂ ਹੋਇਆ ਬਈ ਕੋਈ ਲੋਕਲ ਟੀਮ ਜਾਂ ਕੋਈ ਇਦਾਂ ਖੇਡੀ ਹੋਵੇ ਫੁੱਲ ਟੀਮ ਪਾਕਿਸਤਾਨ ਦੀ, ਪਲੱਸ ਇੰਨੀ ਐਨਰਜੀ ਦੇ ਨਾਲ। ਜਿਨ੍ਹਾਂ ਲੋਕਾਂ ਨੇ ਪਹਿਲਾ ਮੈਚ ਦੇਖਿਆ ਨਾ ਕੈਨ ਸਿੱਖ ਦਾ, ਲੰਬ ਕੱਢਤੀ ਉਹਨਾਂ ਨੇ, ਲੰਬ, ਇੰਨਾ ਵਧੀਆ ਮੈਚ ਹੋਇਆ। ਆ ਦੂਜਾ ਮੈਚ ਬੜਾ ਵਧੀਆ ਸੀ। ਮੈਂ ਕਹਿੰਦਾ ਆਉਣ ਵਾਲੇ ਵੀਕਾਂ 'ਚ ਹੋਰ ਇਦੋਂ ਮਜ਼ਾ ਆਊਗਾ। ਜਿਹੜੀ ਚੀਜ਼ ਲੋਕ ਭਾਲਦੇ ਸੀ, ਆਪਾਂ ਗਰਾਊਂਡਾਂ 'ਚ ਲੈ ਕੇ ਖੜ੍ਹੀ ਕਰ ਆਂਦੀ ਹੈ। ਹੁਣ ਅੱਗੇ ਲੋਕਾਂ ਦੀ ਆਮਦ, ਲੋਕਾਂ ਦਾ ਪਿਆਰ, ਲੋਕਾਂ ਦਾ ਇੱਥੇ ਆਉਣਾ, ਸਾਨੂੰ ਜਿਹੜਾ ਐਪਰੀਸ਼ੀਏਟ ਕਰਨਾ, ਅਸੀਂ ਹੋਰ ਇਸੇ ਤਰ੍ਹਾਂ ਕਬੱਡੀ 'ਚ ਕੰਮ ਕਰਦੇ ਰਵਾਂਗੇ।
ਬਹੁਤ ਵਧੀਆ ਕੰਮ ਕਰਦੇ ਹੋ ਮਾਨ ਸਾਹਿਬ, ਵਧਾਈ ਦੇ ਹੱਕਦਾਰ ਹੋ। ਸਾਰੀਆਂ ਟੀਮਾਂ ਬੈਲੈਂਸ ਬਣੀਆਂ ਹੋਈਆਂ ਨੇ। ਅੱਛਾ, ਜਿਹੜੇ ਆਉਣ ਵਾਲੇ ਮੈਚ ਨੇ ਤੁਹਾਡੇ, ਹੋਰ ਕਿੰਨੇ ਟੂਰਨਾਮੈਂਟ ਇੱਥੇ ਹੋਣਗੇ?
ਅਸੀਂ ਜਿਹੜੇ ਸਾਡਾ ਟੂਰਨਾਮੈਂਟ ਜਿਹੜਾ ਨੈਕਸਟ ਹੈਗਾ, ਉਹ ਰਾਇਲ ਕਿੰਗ ਦਾ 28 ਤਰੀਕ ਨੂੰ ਜਿਹੜਾ ਸੰਡੇ ਨੂੰ ਇਸੇ ਹੀ ਗਰਾਊਂਡ ਦੇ ਵਿੱਚ ਮੇਲਾ ਹੋਊਗਾ। ਉਸ ਤੋਂ ਬਾਅਦ ਸੈਚਰਡੇ ਜਿਹੜਾ ਮੈਟਰੋ ਕਬੱਡੀ ਕਲੱਬ ਦਾ ਮੈਚ ਹੋਊਗਾ ਜਿਹੜਾ 3 ਅਗਸਤ ਨੂੰ, ਜਿਹੜਾ ਪੂਰੇ ਜੋਸ਼ੋ ਖਰੋਸ਼ ਨਾਲ ਠੋਕ ਕੇ ਮੇਲਾ ਕਰਾਂਗੇ। ਸਾਡੇ ਜਿਹੜੇ ਰਿਮੇਨਿੰਗ ਪਾਕਿਸਤਾਨ ਦੇ ਪਲੇਅਰ ਆ, ਉਹ ਵੀ ਆ ਜਾਣੇ ਆ। ਹੁਣ ਤਾਂ ਅਸੀਂ ਇਹ ਸੋਚਣਾ ਵੀ ਬਾਕੀ ਦੇ ਪਲੇਅਰ ਕਿਹੜੀ ਟੀਮ 'ਚ ਪਾਉਣੇ ਆ, ਇੰਨੇ ਪਲੇਅਰ ਆ ਜਾਣੇ ਆ। ਮੈਂ ਕਹਿੰਦਾ ਵੀ ਨਜ਼ਾਰਾ ਆ ਜਾਊਗਾ ਜੀ ਇੱਥੇ 3 ਤਰੀਕ ਨੂੰ, ਤੁਸੀਂ ਦੇਖੋਗੇ। ਇਹ ਤੁਹਾਡੇ ਨਾਲ ਪ੍ਰੋਮਿਸ ਆ, ਨਾਲੇ ਇਦਾਂ ਨਹੀਂ ਕੋਈ ਆਪਾਂ ਡਿਲੀਵਰੀ ਕਰਤੀ ਡਾਇਲੌਗ ਦੀ, ਇਹ ਤੁਹਾਡੇ ਨਾਲ ਪ੍ਰੋਮਿਸ ਆ, ਤੁਸੀਂ ਦੇਖੋਗੇ 3 ਤਰੀਕ ਦਾ ਮੇਲਾ। ਉਸ ਤੋਂ ਬਾਅਦ ਫਿਰ 10 ਤਰੀਕ ਨੂੰ ਜਿਹੜਾ ਕੈਲਗਰੀ ਦੇ ਵਿੱਚ ਮੇਲਾ ਹੋਊਗਾ ਆਪਣੇ ਭਰਾਵਾਂ ਦਾ, ਉੱਥੇ ਕੈਲਗਰੀ ਚੱਲਾਂਗੇ। ਉਸ ਤੋਂ ਬਾਅਦ ਦੋ ਮੇਲੇ BC ਕਰਾਵਾਂਗੇ। ਫਿਰ ਉਸ ਤੋਂ ਬਾਅਦ ਬੈਕ ਫਿਰ ਅੰਟੇਰੀਓ 'ਚ ਤੇ ਟਰਾਈ ਕਰਦੇ ਆਪਾਂ। ਕਦੇ ਮੌਂਟਰੀਅਲ ਦੇ ਵਿੱਚ ਮੇਲਾ ਨਹੀਂ ਹੋਇਆ, ਆਪਣੇ ਭਰਾ ਉੱਥੇ ਕੋਸ਼ਿਸ਼ ਕਰ ਰਹੇ ਆ ਵੀ ਸ਼ਾਇਦ ਅਸੀਂ ਮੌਂਟਰੀਅਲ ਵੀ ਮੇਲਾ ਕਰਾਈਏ। ਆਪਾਂ ਫੁੱਲ ਫਲੈਜ ਖੇਡਾਂਗੇ। ਮੇਰਾ ਤਾਂ ਸਲੋਗਨ ਹੀ ਇੱਕ ਆ, ਜੇ ਲੜਨਾ ਪੈਣਾ ਤਾਂ ਖੜਨਾ ਪੈਣਾ।
ਖੜ ਗਏ।
ਕਿਆ ਬਾਤ ਹੈ, ਕਿਆ ਬਾਤ!
ਬਸ ਖੜ ਗਏ।
ਅੱਛਾ, ਕਬੱਡੀ ਦੇ ਵਿੱਚ ਸਰਕਸ ਸਟਾਈਲ ਕਬੱਡੀ ਹੋ ਰਹੀ ਬੜੇ ਸਾਲਾਂ ਤੋਂ, ਪਹਿਲੀ ਵਾਰੀ ਹੋਊਗਾ ਕਿ ਚਪੇੜਾਂ ਵਾਲੀ ਕਬੱਡੀ ਵੀ ਕਹਿੰਦੇ ਮੈਨੂੰ ਸੁਣਨ ਨੂੰ ਮਿਲਿਆ ਵੀ ਹੋਊਗੀ। ਟੀਮਾਂ ਜ਼ਿਆਦੀਆਂ ਹੋ ਗਈਆਂ ਭਾਰੀਆਂ, ਪਾਕਿਸਤਾਨ ਦੇ ਕਾਫੀ ਪਲੇਅਰ ਆਏ ਹੋਏ ਆ, 20-25 ਪਲੇਅਰ ਹੋ ਜਾਣੇ ਆ, ਉਹ ਵੀ ਪਾਕਿਸਤਾਨ ਦੇ ਜਿਹੜੇ ਚਪੇੜਾਂ ਵਾਲੀ ਕਬੱਡੀ ਦਿਖਾਉਂਗੇ ਆਉਣ ਵਾਲੇ ਟਾਈਮ 'ਚ?
3 ਤਰੀਕ ਨੂੰ ਢੇਰੀ ਵਾਲੀ ਕਬੱਡੀ ਦਾ 100% ਪ੍ਰਬੰਧ ਕਰਾਂਗੇ। ਜਿਹੜੀ ਆਪਾਂ YouTube ਤੇ ਦੇਖਦੇ ਆਏ ਆ ਨਾ, ਆਪਾਂ ਵੈਸੇ ਉੱਥੇ ਕਦੇ ਜਾ ਕੇ ਨਹੀਂ ਦੇਖਿਆ, ਆਪਾਂ YouTube ਵੀ ਦੇਖਦੇ ਆਏ ਆ, ਪਰ ਆਪਾਂ ਇਹਨਾਂ ਗਰਾਊਂਡਾਂ 'ਚ ਲੈ ਕੇ ਆਵਾਂਗੇ, ਇਹ ਵਾਅਦਾ ਤੁਹਾਡਾ।
ਹਾਂ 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 ਕਿਆ ਬਾਤ, ਕਿਆ ਬਾਤ! ਕੁਛ ਵੱਖਰਾ ਹੋਊਗਾ 3 ਤਰੀਕ ਨੂੰ। ਮਾਨ ਸਾਹਿਬ, ਅੱਜ ਦਾ ਸਕਸੈਸਫੁਲ ਮੇਲਾ, ਵਧਾਈ ਦੇ ਹੱਕਦਾਰ ਹੋ। ਮੈਚ ਵੀ ਬਹੁਤ ਵਧੀਆ ਹੋਏ, ਲੋਕ ਵੀ ਆ ਗਏ, ਵਧੀਆ ਇਕੱਠ ਹੋ ਗਿਆ। ਕੀ ਕਹਿਣਾ ਚਾਹੁੰਦੇ ਹੋ? ਕੈਨ ਸਿੱਖ ਬੜੇ ਲੰਮੇ ਸਮੇਂ ਤੋਂ ਟੂਰਨਾਮੈਂਟ ਕਰਵਾ ਰਹੀ ਹੈ, ਮੇਪਲ ਲੀਫ ਨਾਲ ਰਲ ਕੇ ਟੂਰਨਾਮੈਂਟ ਹੋਇਆ, ਉਹ ਵੀ ਵਧਾਈ ਦੇ ਹੱਕਦਾਰ ਨੇ। ਸਪਾਂਸਰਾਂ ਬਾਰੇ ਜ਼ਰੂਰ ਦੱਸੋ।
ਜਿੰਨੇ ਵੀ ਸਾਡੇ ਭਰਾ, ਚਾਹੇ ਉਹ ਟੀਮਾਂ ਵਾਲੇ ਸੀ, ਚਾਹੇ ਸਪਾਂਸਰ ਸੀ, ਚਾਹੇ ਉਹ ਆਮ ਪਬਲਿਕ ਸੀ, ਜਿਹੜਾ ਦੋ ਕਦਮ ਚੱਕ ਕੇ ਆਇਆ, ਚੱਲ ਕੇ ਆਇਆ, ਮਿਲੀਅਨ ਕਦਮ ਸਾਡੇ ਸਿਰ ਮੱਥੇ ਆ। ਅਸੀਂ ਮੇਲੇ ਕਰਾਵਾਂਗੇ, ਤੁਸੀਂ ਸਿਰਫ ਆਪਣੀ ਆਮਦ ਲੈ ਕੇ ਆਉਣੀ ਆ, ਲੰਗਰ ਫ੍ਰੀ ਆਫ ਟਿਕਟ। ਆਪਾਂ ਮੇਲੇ ਬਣਾਉਣੇ ਆ, ਜਿਹੜੇ ਮੇਲੇ ਆਪਾਂ ਮਿਸ ਹੋ ਗਏ, ਜਿਹੜੇ ਪੰਜਾਬ ਦੇ ਵਧੀਆ ਵਧੀਆ ਮੇਲੇ ਹੁੰਦੇ ਸੀ, ਜਿਹੜੇ ਇਹਨਾਂ ਗਰਾਊਂਡਾਂ 'ਚ ਕਦੇ ਹੁੰਦੇ ਆਏ ਆ, ਆਪਾਂ ਉਹ ਲੈ ਕੇ ਆਉਣੇ ਆ। ਤੁਸੀਂ ਆਪ ਕਹੋਗੇ ਵੀ ਹਾਂ ਵੀ ਕੋਈ ਵਿਲੱਖਣ ਚੀਜ਼ ਹੋਣੀ ਚਾਹੀਦੀ ਆ। ਬਾਕੀ ਆਪਾਂ ਜਿਹੜੀ ਆਪਾਂ ਟ੍ਰੈਡੀਸ਼ਨਲ ਜਿਹਾ ਕੰਮ ਪੀੜ੍ਹੀ ਦਰ ਪੀੜ੍ਹੀ ਕਰੀ ਜਾਂਦੇ ਆ, ਉਹ ਜਾਣੀ ਆਪਾਂ ਉਹ ਤੋੜ ਵੱਖਰਾ ਵਾ। ਹੁਣ ਆਪਣੇ ਭੱਟੀ ਸਾਹਿਬ ਕਿੰਨੀ ਵਧੀਆ ਕਮੈਂਟਰੀ ਕਰਦੇ ਸੀ, ਕਿਆ ਬਾਤ ਸੀ ਨਾ। ਬਸ ਆਪਾਂ ਇਹ ਚੀਜ਼ਾਂ ਲੈ ਕੇ ਆਉਣੀਆਂ।
ਪਾਕਿਸਤਾਨ ਤੋਂ ਵੀ ਆਏ ਨੇ ਕਮੈਂਟੇਟਰ, ਹੋਰ ਵੀ ਕਮੈਂਟੇਟਰ ਆ ਰਹੇ ਨੇ ਪਾਕਿਸਤਾਨ ਤੋਂ, ਵੀਜ਼ਾ ਅਪਲਾਈ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਆਸ ਕਰਦੇ ਆ ਵੀ ਹੋਰ ਵੀ ਪਲੇਅਰ ਆ ਰਹੇ ਨੇ?
ਡੈਫੀਨੇਟਲੀ ਆਉਣਗੇ। ਤੇ ਬਾਕੀ ਇਹ ਆ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਮੈਚ ਦੇ ਵਿੱਚ ਸਿਰਫ ਕਮੈਂਟਰੀ ਹੋਈ ਹੋਵੇ, ਸਿਰਫ ਟੀਮ ਹੋਵੇ। ਜਿਹੜੇ ਸਾਡੇ ਸਪਾਂਸਰ ਜਾਂ ਭਰਾਵਾਂ ਦੇ ਸਾਡੇ ਨਾਂ ਆ, ਜਿਨ੍ਹਾਂ ਨੇ ਜ਼ੋਰ ਮਾਰਿਆ, ਮੇਲੇ ਕਰਾਏ ਆ, ਉਹਨਾਂ ਦੇ ਨਾਂ ਜਾਂ ਅੱਗੇ ਜਾਂ ਪਿੱਛੇ ਬੋਲੇ ਜਾਣ। ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸਿਰਫ ਬਿਲੋਂਗਸ ਟੂ the ground, ਇਹ ਕੋਸ਼ਿਸ਼ ਆਪਣੀ ਪੂਰੀ ਆ। ਹੋ ਸਕਦਾ ਅਸੀਂ ਅੱਜ ਨਾ ਘੱਟ ਕਾਮਯਾਬ ਹੋਈਏ, ਪਰ ਅਸੀਂ ਜ਼ੋਰ ਪੂਰਾ ਲਾਵਾਂਗੇ।
Thank you so much Mann Sahib. Last ਤੇ ਕੀ ਕਹਿਣਾ ਚਾਹੁੰਦੇ ਹੋ?
ਬਸ ਜਿਹੜਾ ਵੀ ਵੀਰ ਇੱਥੇ ਜਿੰਨੇ ਦਰਸ਼ਕ ਆਏ ਆ, ਤੁਹਾਡਾ ਤਹਿ ਦਿਲੋਂ, ਲਾਈਕ ਦਿਲ ਦੀਆਂ ਗਹਿਰਾਈਆਂ ਤੋਂ ਕਿੰਨਾ ਕੁ ਧੰਨਵਾਦ ਕਰੀਏ, ਸ਼ਾਇਦ ਸ਼ਬਦ ਨਹੀਂ ਹੋਣਗੇ, ਪਰ ਜਾਣੀ ਅਸੀਂ ਇਦਾਂ ਹੀ ਕਹਿੰਦੇ ਆ ਵੀ ਤੁਸੀਂ ਸਾਨੂੰ ਐਸੇ ਤਰੀਕੇ ਨਾਲ ਆਸ਼ੀਰਵਾਦ ਪਿਆਰ ਦਿਓ ਤੇ ਅਸੀਂ ਮੇਲੇ ਕਰਾਵਾਂਗੇ ਤੇ ਪ੍ਰਮਾਤਮਾ ਕਰੇ ਸੁੱਖ ਸ਼ਾਂਤੀ ਨਾਲ ਮੇਲੇ ਨਿਭੜਨ, ਕਿਸੇ ਪਲੇਅਰ ਦੇ ਸੱਟ ਨਾ ਲੱਗੇ, ਕੋਈ ਲੜਾਈ ਪੜਾਈ। ਅਸੀਂ ਜਨਤਾ ਨੂੰ ਕਹਿੰਦੇ ਵੀ ਆਪਾਂ ਆਪਣਾ ਇਹ ਜਿਹੜੀ ਇਮੇਜ ਆ ਇੱਥੇ ਆਮ ਪਬਲਿਕ ਦੇ ਵਿੱਚ ਵਧੀਆ ਬਣਾ ਕੇ ਰੱਖੀਏ, ਗਾਰਬੇਜ ਨਾ ਥਾਂ ਥਾਂ ਖੜਾਈਏ। ਬਸ ਸਿਟੀ ਵੀ ਸਾਨੂੰ ਐਸੇ ਤਰੀਕੇ ਨਾਲ ਗਰਾਊਂਡਾਂ ਦੇਵੇ, ਸਿਕਿਉਰਿਟੀ ਦਾ ਪ੍ਰਬੰਧ ਵਧੀਆ ਹੋਵੇ, ਕਿਉਂਕਿ ਹੁਣ ਆਪਾਂ ਦੇਖਦੇ ਹੀ ਆ ਡੇ ਬਾਈ ਡੇ ਥੋੜਾ ਬਹੁਤ ਇਮੇਜ ਖਰਾਬ ਹੋ ਰਹੀ ਆ। ਆਪਾਂ ਉਹ ਮੇਨਟੇਨ ਕਰਕੇ ਰੱਖਣੀ ਆ ਤੇ ਆਪਾਂ ਰਲ ਮਿਲ ਕੇ ਮੇਲੇ ਖੇਡੀਏ।
Thank you so much Mann Sahib. Final match ਤੁਹਾਡੀ ਟੀਮ ਖੇਡ ਰਹੀ ਆ, ਸੋ ਵਧਾਈ ਦੇ ਹੱਕਦਾਰ ਹੋ, ਫਾਈਨਲ 'ਚ ਪਹੁੰਚ ਗਏ। ਪਹਿਲਾ ਹੀ ਮੈਚ ਹੈ, ਪਹਿਲਾ ਹੀ ਫਾਈਨਲ, ਪਹਿਲਾ ਹੀ ਟੂਰਨਾਮੈਂਟ ਤੇ ਪਹਿਲੇ ਹੀ ਫਾਈਨਲ ਪਹੁੰਚ ਗਏ।
ਨਹੀਂ ਚਲੋ, ਇਹ ਸਾਰੀਆਂ ਆਪਣੀਆਂ ਟੀਮਾਂ, ਪਰ ਐਨੀਵੇ ਥੋੜਾ ਬਹੁਤ ਟੀਮ ਦਾ ਵੀ ਹੁੰਦਾ ਵਾ, ਕਿਉਂਕਿ ਲੋੜ ਹੁੰਦੀ ਹੈ ਇਹਨਾਂ ਗੱਲਾਂ ਦੀ। ਟਸ਼ਨ ਬਣੀ ਰਹਿਣੀ ਚਾਹੀਦੀ ਹੈ। ਮੈਂ ਤਾਂ ਇੱਕ ਗੱਲ ਕਹਿਣਾ, ਆਪਣੇ ਮੈਚਾਂ ਦੀ ਟਸ਼ਨ ਹੈ ਨਾ ਪੂਰੀ, ਬਸ that's all we need.
Thank you so much Mann Sahib, thank you so much.